ਸਾਡੇ ਦੇ 10 ਵਜੇ ਦੇ ਨਾਲ ਕਰੀਬ ਇਹ ਅਸਮਾਨੀ ਬਿਜੜੀ ਪਈ ਆ ਉਹਦੇ ਨਾਲ ਸਾਰੀ ਸੈੱਡ ਡੇਗ ਗਈ ਆ ਜੀ ਕਿੰਨੀ ਇੱਕਰ ਤੇ ਸੈੱਡ ਬਣਾਈ ਸੀ ਦੋ ਕਨਾਲ ਥਾਂ ਜੀ ਦੋ ਕਨਾਲ ਕਿੰਨੇ ਕਿੰਨੇ ਚੂਚੇ ਪਾਈ ਸੀ ਤੇ ਕਿੰਨਾ ਕਿੰਨਾ ਇੱਥੇ ਮਲਬਾ ਤੁਸੀਂ ਕੀਤਾ ਹੈਗਾ ਇਹ 8000 ਟੁੱਟਿਆ ਸੀਗਾ ਜੀ ਹਾਂ ਤੇ 25 26 ਲੱਖ ਰੁਪਇਆ ਮੈਂ ਲਾਇਆ ਸੀਗਾ ਹਾਂ ਜਿਹਦੇ ਵਿੱਚ ਸਾਰਾ ਕਰਜ਼ਾ ਸੀਗਾ ਜੀ ਕਰਜ਼ੇ ਤੇ ਚੁੱਕ ਕੇ ਲਾਇਆ ਸੀਗਾ ਮੈਂ ਸਰਕਾਰ ਨੂੰ ਆਪਣੇ ਫੀਲ ਕਰਦਾ ਜੀ ਜੋ ਵੀ ਕਿ ਮਾਂਜਾਬਾ ਹੰਦ ਮੈਨੂੰ ਦਿੱਤਾ ਜਾਏ ਮੇਰੇ ਪੱਲੇ ਕੋਠ ਨਹੀਂ ਰਹਿਗਾ ਜੀ ਮੇਰੀ ਸਾਰੀ ਫੈਟ ਦੇ ਗਈ ਹੈ ਜੀ ਇਹ ਕਿੰਨੇ ਵਜੇ ਘਟਨਾ ਵਾਪਰੀ ਆ ਇਹ ਸਰ 1:30 ਵਜੇ ਦਾ ਅੱਛਾ ਜਾਨੀਮਾਲੀ ਨੁਕਸਾਨ ਤੇ ਨਹੀਂ ਹੋਇਆ ਜਾਨੀਮਾਲੀ ਪਰ 8500 ਬੱਚਾ ਪਾਇਆ ਕੁ ਮਾਹੀਂ 40 50 ਬੱਚੇ ਬਚੇ ਨੇ ਸਾਰੇ ਮੜ ਗਏ ਨੇ ਸਾਰੀ ਛੱਡ ਹੀ ਡਿੱਗੀ ਸਰਪਾਜ ਨੱਕ ਥਾਂ ਤੋਂ ਹਟਦਾ ਜੀ ਅਸੀਂ ਦੇਖ ਲਈ ਅੰਦੀ ਆ ਪਿੱਛੇ ਡਿੱਗੀ ਪਈ ਆ ਸਾਰੀ ਇਸ ਤੋਂ ਪਹਿਲਾਂ ਪਿੱਛੇ ਵੀ ਡਿੱਗੀ ਪਈ ਆ ਉੱਪਰ ਵਾਲੀ ਛੱਤਾਂ 'ਤੇ ਡਿੱਗੀ ਆ ਸਾਰੀਆਂ ਡਿੱਗਿਆ ਸਾਰੀਆਂ ਟੀਨਾ ਟੁੱਟ ਗਈਆਂ ਸਾਰਾ ਨਕਸਾਨ ਹੋ ਗਿਆ ਜੀ ਹੋਰ ਕੋਈ ਕਾਰੋਬਾਰ ਹੈਗਾ ਨਾਲ ਨਹੀਂ ਇਹੋ ਹੀ ਕਾਰੋਬਾਰ ਜੀ ਕਾਰੋਬਾਰ ਆ ਜੀ ਕਰਜ਼ਾ ਚੁੱਕ ਕੇ ਸਾੜਾ ਹੀ ਨੱਕ ਕੀਤਾ ਹੀਗਾ ਹਾਂ ਅੱਛਾ ਆ ਇਹ ਕਿਸ ਤਰ੍ਹਾਂ ਇਹ ਕਿਸ ਤਰ੍ਹਾਂ ਤੁਸੀਂ ਇਹ ਕਰਜ਼ਾ ਚੁੱਕਿਆ ਸੀ ਤੇ ਕਿਸ ਤਰ੍ਹਾਂ ਇਹਨੂੰ ਜਦੋਂ ਇੱਥੇ ਬਣਾਇਆ ਹੈ ਤੇ ਕਿੰਨੇ ਸਾਲ ਤੋਂ ਕਾਰੋਬਾਰ ਕਰਦੇ ਹੋ ਇਹ ਜੀ ਸਰ 2 ਸਾਲ ਹੋ ਗਏ ਕਾਰੋਬਾਰ ਕਰਦੇ ਆ ਹਾਂ ਹਾਂ ਜੀ ਕਰਜ਼ਾ ਚੁੱਕ ਕੇ ਹਾਂ ਇਹਦਾ ਸਰ ਹਜੇ ਤੱਕ ਦਾ ਲੱਥਾ ਨਹੀਂ ਹਾਂ ਜਿਹੜਾ ਵਿਆਜ ਹੀ ਜਾਂਦਾ ਹੈ ਹਾਂ ਤੁਸੀਂ ਅੱਖਾਂ ਭਰ ਲਈਆਂ ਜਾਂ ਅੱਖਾਂ ਨਹੀਂ ਭਰਨੀਆਂ ਬਹੁਤ ਸਾਰੇ ਮੇਰੇ ਐਨ ਆਰ ਆਈ ਵੀਜ਼ਾ ਜਿਹੜੇ ਆ ਸਹਾਇਤਾ ਕਰਦੇ ਆ ਮੈਂ ਆ ਸਰਕਾਰਾਂ ਨੂੰ ਬੇਨਤੀ ਕਰਾਂਗਾ ਪਹਿਲਾਂ ਤਾਂ ਇਹਨਾਂ ਦੀ ਮਰਦ ਕੀਤੀ ਜਾਏ ਪਰ ਕਿਹਨੂੰ ਕਿਹਨੂੰ ਅਪੀਲ ਕਰਨਾ ਜਾਂਦੇ ਹੋ ਸਰਕਾਰ ਨੂੰ ਐਨ ਆਰ ਆਈ ਵੀਰ ਹੋ ਗਏ ਖਾਲਸਾ ਡਾਲਾ ਹੋ ਗਏ ਸੰਸਥਾਵਾਂ ਉਹ ਜਿਹਨਾਂ ਹੋਰ ਨੇ ਜਿਨ੍ਹਾਂ ਨੇ ਹਰਾਂ ਕਿ ਸੇਵਾ ਕੀਤੀ ਹਾਂ ਜਰੂਰ ਕਰ ਕਿੰਨੇ ਫੈਮਿਲੀ ਮੈਂਬਰ ਹੋ ਤੁਸੀਂ ਜਿਨ੍ਹਾਂ ਦਾ ਖਰਚਾ ਚੱਲਦਾ ਸੀ ਸਰਪੰਚ ਕੋਣ ਕੋਣ ਕਰਦੇ ਵਿੱਚ ਪਰ ਮੈਂ ਆ ਮਦਰਿਆ ਫਾਦਲਿਆ ਬ੍ਰਦਰਿਆ ਆ ਦੀਆਂ ਤੋਂ ਬੇਟੀਆਂ ਇੱਕ ਬੇਟਾ ਹੈ ਸਾਰਾ ਇੱਥੋਂ ਚੱਲਦਾ ਹੈ ਸਾਰਾ ਇੱਥੋਂ ਚੱਲਦਾ ਹੈ ਕੀ ਇਹ ਮੰਗ ਕਰਨਾ ਚਾਹਦੇ ਹੋ ਮੈਂ ਤੁਸੀਂ ਇਹਦਾ ਨੰਬਰ ਸਾਡ ਹੋਇਆ ਕਿੰਦਾ ਵਿਆਜ ਕਿੰਦਾ ਜਿਹੜਾ ਹੈ ਸਰ ਇਹਦਾ ਕਿੰਦਾ ਖਰਚਾ ਚੱਲਦਾ ਹੈ ਇਹਦਾ ਸਾੜ ਮਹੀਨੇ ਦੇ ਮਹੀਨੇ ਵਿਆਜ ਜਾਂਦਾ ਹੈ ਹਾਂ ਕਿੱਥੇ ਜਾਂਦੀ ਹੈ ਕਿਸ਼ਤੀ ਜਾਂਦੀ ਹੈ ਕਿੰਨੀ ਕਿਸ਼ਤੀ ਜਾਂਦੀ ਹੈ ਇਹਦੀ ਸਾੜ ਮਹੀਨੇ ਦੇ ਮਹੀਨੇ ਚੋਂਦੀ ਹੈ ਕਿੱਥੇ ਜਾਂਦੀ ਹੈ 34000 ਜਾਂਦੀ ਹੈ ਹਾਂ ਜੀ ਤਾਂ ਹੁਣ ਤਾਂ ਸਾਡੇ ਨਾਲ ਇਥੋਂ ਪਿੰਡ ਦੇ ਬਹੁਤ ਵਾਰ ਲੋਕ ਵੀ ਹੈਗੇ ਆ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਤਾਂ ਕਿੰਨਾ ਕਿੰਨਾ ਨੁਕਸਾਨ ਹੋਇਆ ਸਾਡੇ ਨਾਂ ਦਾ ਬਹੁਤ ਜਿਆਦਾ ਨੁਕਸਾਨ ਆ ਬੀਜੀ ਹਾਂਜੀ ਮੁੰਡੇ ਨੇ ਕੰਮ ਸ਼ੁਰੂ ਕੀਤਾ ਸੀ ਗਾ ਜੱਗਾ ਚੁੱਕ ਕੇ ਆਪਣਾ ਕਾਰੋਬਾਰ ਹੀ ਬੇਜ਼ਗਾਰ ਹੈ ਜੀ ਨੌਕਰੀਆਂ ਕਿਤੇ ਮਿਲਦੀਆਂ ਨਹੀਂ ਸਰਕਾਰਾਂ ਦਿੰਦੀਆਂ ਨਹੀਂ ਆਪਣਾ ਕਾਰੋਬਾਰ ਖੋਲਿਆ ਇਹ ਮੁੰਡੇ ਨੇ ਕੰਮ ਕਰਦਾ ਹੀ ਸੋਣਾ ਬਦਤੀ ਇਹ ਸਮਾਨੀ ਬਿਜਲੀ ਪੈਣ ਕਰਕੇ ਸਾਰਾ ਉਹਦਾ ਢਹਾ ਢੇਰੀ ਹੋ ਗਿਆ ਜੀ ਬਹੁਤ ਜ਼ਿਆਦਾ ਨੁਕਸਾਨ ਆ ਮੁੰਡੇ ਦਾ ਤੇ ਹਾਲੇ ਪੀਂਦਾ ਸਰਕਾਰਾਂ ਨੂੰ ਐਨ ਆਰ ਆਈ ਵੀਰਾਂ ਨੂੰ ਸੰਸਥਾਵਾਂ ਜਿੰਨੀਆਂ ਵੀ ਹੈਗੀਆਂ ਨੇ ਜਿਹੜੇ ਮਦਦ ਕਰਦੇ ਨੇ ਲੋਕਾਂ ਦੀ ਉਹਨਾਂ ਨੂੰ ਪੀਂਦਾ ਕਿ ਮੁੰਡੇ ਦਾ ਸਾਥ ਦਿੱਤਾ ਜਾਵੇ ਬਹੁਤ ਜ਼ਿਆਦਾ ਨੁਕਸਾਨ ਆ ਤੁਹਾਡੇ ਸਾਹਮਣੇ ਦੇਖੋ ਰਿਹਾ ਕੁਦਨੀਆ 58000 ਰੁਪਏ ਨੌ ਦਿਨ ਦਾ ਕਿਤਾ ਜਿਹੜਾ ਹੋਇਆ ਜੀ ਸਾਰਾ ਮਰ ਗਿਆ ਜੀ ਬਹੁਤ ਜ਼ਿਆਦਾ ਗਰੀਬਾਂ ਦਾ ੱਟਕਾ ਹੋਇਆ ਤੇ ਅਪੀਲ ਆ ਸਾਰੀਆਂ ਸਰਕਾਰਾਂ ਨੂੰ ਸੰਸਥਾਵਾਂ ਨੂੰ ਵੀ ਬੇਨਤੀ ਆ ਮੁੰਡੇ ਦਾ ਸਾਥ ਦਿਓ ਜੇ ਮੁੰਡਾ ਹੁਣ ਕੰਮ ਕਰਨ ਲੱਗਾ ਆ ਉਹਨੂੰ ਕੁਦਰਤੀ ਆਫਤ ਪੈ ਗਈ ਆ ਇਹਦਾ ਨੁਕਸਾਨ ਬਹੁਤ ਜ਼ਿਆਦਾ ਹੈ ਹਾਂਜੀ ਸਰ ਉਹ ਕੀ ਕਰਨਾ ਚਾਹੁੰਦੇ ਕਿਉਂਕਿ ਮੈਂ ਦੇਖ ਰਿਹਾ ਜੀ ਵੀ ਅੱਖਾਂ ਭਰੀਆਂ ਮੁੰਡਿਆਂ ਨੇ ਮੁੰਡਾ ਜੀ ਰਾਤ ਦਾ ਹੀ ਰੋਈ ਜਾ ਰਿਹਾ ਜੀ ਇਹਨੂੰ ਹੌਸਲਾ ਦੇ ਦੇਆ ਕਿਸਾਨ ਤੇ ਪਹਿਲਾਂ ਹੀ ਮੜਿਆ ਜੀ ਨਾ ਫਸਲਾਂ ਸਵਾਦੀਆਂ ਨੇ ਨਾ ਕਿਤੇ ਰੇਟ ਮਿਲ ਰਿਹਾ ਜੀ ਜੇ ਜੇ ਕੋਈ ਕੰਮ ਕਰਦਾ ਹੈ ਉੱਠ ਕੇ ਉਹਨੂੰ ਏਦਾਂ ਕੁਦਰਤੀ ਆਫਤ ਪੈ ਜਾਂਦੀ ਹੈ ਜੀ ਤੇ ਸਾਡੀ ਸਾਰੇ ਧਾਨੀ ਸੱਜਣਾਂ ਨੂੰ ਅਪੀਲ ਆ ਇਹਦਾ ਕਾਊਂਟਰ ਨੰਬਰ ਇਦਾ ਫੋਨ ਨੰਬਰ ਉੱਤੇ ਚਲਾ ਰਹੇ ਨੇ ਜੀ ਜੇ ਕੋਈ ਗਾਨੀ ਸੱਜਣ ਮਦਦ ਕਰਨਾ ਚਾਵੇ ਤੇ ਜਰੂਰ ਮਦਦ ਕਰੇ ਜੀ ਮੁੰਡੇ ਦਾ ਹੌਸਲਾ ਟੁੱਟੇ ਨਾ ਜੋ ਕੰਮ ਕਰ ਰਿਹਾ ਤੂੰ ਕੰਮ ਕਰਦੇ ਰਹਿ ਜੀ ਹੌਸਲਾ 35000 ਰੁਪਏ ਦੇ 34000 ਰੁਪਏ ਹਾਂਜੀ ਕਿਸ਼ਤ ਜਾਂਦੀ ਆ ਜੀ ਕੇ ਸੀ ਸੀ ਲਿਮਟ ਬਣਾ ਕੇ ਪਿਆੜੀ ਤੇ ਜੀ ਮੁੰਡੇ ਨੂੰ ਕਰਜ਼ਾ ਆਪ ਲੈ ਕੇ ਤੇ ਕੰਮ ਖੋੜ ਕੇ ਦਿੱਤਾ ਸੀਗਾ ਜੀ ਹਾਂ ਤੇ ਉਹ ਜੇ ਲਿਮਟ ਉੱਥੇ ਹੀ ਖੜੀ ਆ ਜੀ ਅਸੀਂ ਸਿਰਫ ਵਿਆਜ ਹੀ ਹਜੇ ਤਾਰ ਰਿਹਾ ਜੀ ਕਿਉਂਕਿ ਹਜੇ ਕੰਮ ਨਵਾਂ ਨਵਾਂ ਹੀ ਹਜੇ ਕੋਈ ਦਾ ਰਾਸੇ ਨਹੀਂ ਗਿਆ ਤੇ ਹਜੇ ਤੇ ਵਿਆਜ ਹੀ ਤਾਰ ਰਿਹਾ ਲਿਮਟ ਉੱਥੇ ਦੀ ਉੱਥੇ ਤੇ ਉਤੋਂ ਡਿੱਗ ਗਿਆ ਜੀ 25-30 ਲੱਖ ਰੁਪਏ ਦਾ ਨੁਕਸਾਨ ਆ 25-30 ਲੱਖ ਮੁੰਡਾ ਹੋਰ ਲਾ ਕੇ ਖੜਾ ਕਰੇਗਾ ਦੀ 50-60 ਲੱਖ ਰੁਪਏ ਦੇ ਮੁੰਡਾ ਥੱਲੇ ਆ ਗਿਆ ਬਹੁਤ ਜ਼ਿਆਦਾ ਨੁਕਸਾਨ ਆ ਨੁਕਸਾਨ ਆ ਮਦਦ ਕੀਤੀ ਜਾਵੇ ਜੀ ਇੱਥੇ ਬਹੁਤ ਸਾਰੀਆਂ ਸੰਸਥਾਵਾਂ ਆ ਜਿੱਦਾਂ ਖਾਲਸਾ ਏਡ ਆ ਜਾਂ ਐਨ ਆਰ ਆਈ ਵੀਰ ਆ ਜਾਂ ਹੋਰ ਸਾਰੇ ਲੋਕ ਜਿਹੜੇ ਆ ਆਪਾਂ ਜਦੋਂ ਹੜ੍ਹ ਆਇਆ ਸੀ ਉਦੋਂ ਵੀ ਮਦਦ ਕਰਨ ਆਏ ਸੀ ਆਪਾਂ ਉਹਨਾਂ ਤੱਕ ਆਪਣੀ ਗੱਲ ਪਹੁੰਚਾਉਣਾ ਚਾਹੁੰਦੇ ਆ ਬਿਲਕੁਲ ਬਿਲਕੁਲ ਜੀ ਉਹਨਾਂ ਤੱਕ ਪਹੁੰਚਾਉਣਾ ਚਾਹੁੰਦੇ ਆ ਜੀ ਜਿਵੇਂ ਉਹਨਾਂ ਨੇ ਖੜਾਚ ਮਦਦ ਕੀਤੀ ਆ ਇਹ ਵੀ ਕੁਦਰਤੀ ਆਫਤ ਆ ਉਹ ਵੀ ਕੁਦਰਤੀ ਆਫਤ ਜੀ ਇਹ ਵੀ ਕੁਦਰਤੀ ਆਫਤ ਆ ਜਿੱਦਾਂ ਉਹਨਾਂ ਦਾ ਸਾਥ ਦਿੱਤਾ ਜੇ ਇਦਾਂ ਹੀ ਮੁੰਡੇ ਦਾ ਸਾਥ ਲੋ ਕੋਈ ਮਤਲਬ ਆਪ ਨੁਕਸਾਨ ਨਹੀਂ ਕੀਤਾ ਕੁਦਰਤੀ ਮਾਰ ਪਈ ਆ ਜਿਹਦਾ ਨੁਕਸਾਨ ਜ਼ਰੂਰ ਮਦਦ ਕੀਤੀ ਰਹਿੰਦੀ ਆ ਤਾਂ